ਕਮਿਸ਼ਨਰੇਟ ਪੁਲਿਸ ਦੇ ਸਾਡੇ ਐਸ ਐਚਓ ਗੇਟ ਹਕੀਮਾ ਇਹ ਕੋਈ ਮੁਕਦਮੇ ਦੀ ਤਫਤੀਸ਼ ਕਰ ਰਹੀ ਸੀ ਜਿਨ੍ਹਾਂ ਦੀ ਸੁਪਰਵਾਈਜ਼ਨ ਏਸੀਪੀ ਸੈਂਟਰਲ ਤੇ ਏਡੀ ਏਡੀਸੀਪੀ ਜਿਹੜੇ ਵਨ ਦਰਪਨਾਲੂ ਵਾਲੇ ਜੀ ਕਰ ਰਹੇ ਸੀ ਉਸ ਤਫਤੀਸ਼ ਦੇ ਦੌਰਾਨ ਇਹਨਾਂ ਨੂੰ ਇਨਵੈਸਟੀਗੇਸ਼ਨ ਦੌਰਾਨ ਇੱਕ ਕੋਈ ਸ਼ੱਕ ਜਾਰ ਹੋਇਆ ਤੇ ਨਾਲ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਕੁਝ ਵਿਅਕਤੀ ਜਿਹੜੇ ਅਮਰitsar ਦੇ ਵਿਅਕਤੀ ਨੇ ਉਹ ਰਲ ਕੇ ਉਹਨਾਂ ਦਾ ਇੱਥੋਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਇੱਥੇ ਉਹਨਾਂ ਦੇ ਲਾਇਸੈਂਸ ਕਿਸੇ ਕਾਰਨ ਕਰਕੇ ਨਹੀਂ ਬਣ ਸਕਦੇ ਉਹ ਤਰਨਤਨ ਡਿਸਟ੍ਰਿਕਟ ਦੇ ਉੱਥੋਂ ਦੇ ਕਿਸੇ ਵਿਅਕਤੀਆਂ ਦੇ ਨਾਲ ਰਲ ਕੇ ਆਪਣੇ ਫੇਕ ਆਰਮਜ਼ ਲਾਇਸੈਂਸ ਤਿਆਰ ਕਰਦੇ ਨੇ ਤੇ ਉਹ ਲੈ ਕੇ ਆਪਣੇ ਵੈਪਨ ਉਹਨਾਂ ਤੇ ਚੜਾਉਂਦੇ ਨੇ ਉਹਨਾਂ ਦਾ ਇਹਨਾਂ ਨੇ ਮੁਕਦਮਾ ਦਰਜ ਕਰਕੇ ਫਰਦਰ ਇਨਵੈਸਟੀਗੇਸ਼ਨ ਦੌਰਾਨ ਇਹ ਗੱਲ ਪਾਈ ਵੀ ਇੱਕ ਫੋਟੋਸਟੇਟ ਸ਼ਾਪ ਹੈ ਜਿਹੜਾ ਸਬਦਾ ਕੇਂਦਰ ਤਰੰਤਰ ਦੇ ਬਾਹਰ ਹੈਗਾ ਇਵੇਂ ਇੱਕ ਸੇਵਾ ਕੇਂਦਰ ਦਾ ਕਿ ਉਹਨਾਂ ਦਾ ਡਿਸਟ੍ਰਿਕਟ ਮੈਨੇਜਰ ਹੈਗਾ ਤੇ ਇੱਕ ਉਹਨਾਂ ਦਾ ਹੋਰ ਕਰਮਚਾਰੀ ਆ ਉਹ ਆਪਣੇ ਆਪ ਇੱਥੋਂ ਦੇ ਵਿਅਕਤੀਆਂ ਦੇ ਜਾਲੀ ਆਧਾਰ ਕਾਰਡ ਬਣਵਾ ਕੇ ਉੱਥੇ ਵਿਜਾਲ ਸਾਜੀ ਕਰਕੇ ਫੇਕ ਆਮ ਲਾਇਸੈਂਸ ਤਿਆਰ ਕਰਕੇ ਇਹਨਾਂ ਨੂੰ ਦਿੰਦੇ ਸੀ ਤੇ ਇਹ ਉਹਦੇ ਉਹਦੇ ਦੇ ਆਧਾਰ ਤੇ ਜਿਹੜਾ ਇਹ ਬੰਦੇ ਜਿਹੜੇ ਇਹ ਆਪਣਾ ਅਸਲਾ ਖਰੀਦਦੇ ਸੀ ਅਸਲਾ ਖਰੀਦਦੇ ਤੇ ਚੜ੍ਹਾ ਲੈਂਦੇ ਸੀ ਉਸ ਲੜੀ ਦੇ ਵਿੱਚ ਇਹਨਾਂ ਨੇ ਤਫ਼ਤੀਸ਼ ਕਰਕੇ ਅਜੇ 6 ਜਿਹੜੇ ਲਾਇਸੈਂਸ ਦਾ ਉਹ ਸਾਬਤ ਹੋ ਗਏ ਵੀ ਇਹ ਜਾਲੀ ਨੇ ਉਹਨਾਂ ਨੇ ਤਿਆਰ ਕਰਵਾਏ ਨੇ ਇਹਨਾਂ ਨੇ ਉਸ 6 6 ਲਾਇਸੈਂਸਾਂ ਤੇ ਸੱਤ ਜਿਹੜੇ ਵੈਪਨ ਆ ਉਹ ਇਹਨਾਂ ਨੇ ਰਿਕਵਰ ਕਰਕੇ ਉਹ ਡਰਾਇਵਿੰਗ ਜਿਹੜੇ ਅਸਲਾ ਲਾਇਸੈਂਸ ਸੀਗੇ ਉਹ ਵੀ ਰਿਕਵਰ ਕਰ ਲਏ ਨੇ ਤੇ ਉਹਦੇ ਵਿੱਚੋਂ ਲੈਪਟਾਪ ਹੋਰ ਜਿਹੜੇ ਫੌਜ ਲਾਇਸੈਂਸ ਜਿਹੜੇ ਜਿਹੜੇ ਸੌਫਟਵੇਅਰ ਦੀਆਂ ਹੋਰ ਕਾਪੀਆਂ ਸੀ ਉਹ ਇਹਨਾਂ ਨੇ ਰਿਕਵਰ ਕਰ ਲਈਆਂ ਇਹ ਤਫਤੀਸ਼ ਕਰ ਰਹੇ ਨੇ ਇਹਦੇ ਜਿਹਨਾਂ ਨੇ ਕੋਲ 8 ਬੰਦੇ ਰੈਸਟ ਕਰ ਲਏ ਨੇ ਜਿਨ੍ਹਾਂ ਚੋਂ 6 ਬੰਦੇ ਨੇ ਜਿਹੜੇ ਲਾਇਸੈਂਸ ਹੋਲਡਰਸ ਨੇ ਜਿਨ੍ਹਾਂ ਨੇ ਝਾਲੀ ਲਾਇਸੈਂਸ ਇਹ ਜਾਣਦੇ ਹੋਏ ਪਤਾ ਹੁੰਦੇ ਹੋਏ ਵੀ ਉਥੋਂ ਦੇ ਵਸਨੀਕ ਨਹੀਂ ਇਹ ਅਮਰਸਰ ਦੇ ਵਸਨੀਕ ਨੇ ਤੇ ਇਹ ਉਥੇ ਆਪਣੇ ਲਾਇਸੈਂਸ ਬਣਵਾ ਰਹੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਇੱਕ ਬਲਜੀਤ ਸਿੰਘ ਜਿਹੜਾ ਕਿ ਪ੍ਰਾਈਵੇਟ ਸਾਈਬਰ ਕੈਫੇ ਓਨਰ ਆ ਉਹ ਜਿਹੜਾ ਆਰਮਡ ਆਰਮਜ਼ ਲਾਇਸੈਂਸਾਂ ਦੇ ਅਧਾਰ ਕਾਰਡ ਦੇ ਜਿਹੜੇ ਫਰਜ਼ੀ ਜਿਹੜੀ ਉਹ ਉਤੇ ਡਾਕੂਮੈਂਟ ਤਿਆਰ ਕਰਦਾ ਸੀ ਉਹਨੂੰ ਗ੍ਰਿਫਤਾਰ ਕਰ ਲਿਆ ਇਸੇ ਤਰ੍ਹਾਂ ਹਰਪਾਲ ਸਿੰਘ ਆ ਜਿਹੜਾ ਉੱਥੇ ਸੇਵਾ ਕੇਂਦਰ ਦਾ EMPLOYEES ਸੀ 2018 ਤੋਂ ਸੇਵਾ ਕੇਂਦਰ ਡਿਸਟ੍ਰਿਕਟ ਦਰਨਤਨ ਵਿਧੀ ਵਿਕੇ ਕੰਮ ਕਰਦਾ ਸੀਗਾ ਇਹਨਾਂ ਨੇ ਟੋਟਲੇ 8 ਬੰਦੇ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਤੇ ਉਹਨਾਂ ਦਾ ਇੱਕ ਮੈਨੇਜਰ ਹੈ ਸੂਰਜ ਭੰਡਾਰੀ ਜਿਹੜਾ ਕਿ ਕਿੰਗਪਿੰਨ ਹੈ ਇਸ ਦਾ ਉਹ ਨੋਮੀਨੇਟ ਕਰ ਲਿਆ ਉਹ ਭਜਿਆ ਹੋਇਆ ਉਹਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ ਇਸ ਤਰ੍ਹਾਂ ਉਹਦੀ ਗ੍ਰਿਫਤਾਰੀ ਤੋਂ ਬਾਅਦ ਹੋਰ ਕਿੰਨੇ ਜਿਹੜੇ ਜਾਲੀ ਜਿਹੜੇ ਲਾਇਸੈਂਸ ਬਣਾਏ ਨੇ ਕਿੰਨੇ ਕਿੰਨੇ ਵੈਪਨ ਚੜਾਏ ਨੇ ਤੇ ਹੋਰ ਕੌਣ-ਕੌਣ ਇਨਵੋਲਡ ਹੈਗਾ ਉਹ ਜੇ ਅਸੀਂ ਫੋਰੈਂਸਿਕ ਤੇ ਟੈਕਨੀਕਲ ਇਨਵੈਸਟੀਗੇਸ਼ਨ ਦੌਰਾਨ ਹੋਰ ਜੋ ਵੀ ਤੱਤ ਸਾਹਮਣੇ ਆਉਣਗੇ ਉਹ ਇਨਵੈਸਟੀਗੇਸ਼ਨ ਦੌਰਾਨ ਕੇਸ ਫਾਈਲ ਤੇ ਲੈ ਕੇ ਉਹਨਾਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ